ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਪਿੰਡ ਤਲ੍ਹਣ ਜ਼ਿਲ੍ਹਾ ਜਲੰਧਰ ਵਿਖੇ ਸਾਲਾਨਾ ਮਿਲ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਰੰਭ ਹੋ ਚੁੱਕਾ ਹੈ। ਦੂਰਾ ਦਰਾਡਿਆਂ ਤੋਂ ਸੰਗਤਾਂ ਜਿਹੜੀਆਂ ਆ ਕੇ ਨਤਮਸਤਕ ਹੋ ਰਹੀਆਂ ਨੇ ਤੇ ਆਪਣੀਆਂ ਆਪ- ਆਪਣੀਆਂ ਅਰਦਾਸਾਂ ਬੇਨਤੀਆਂ ਲੈ ਗੁਰੂ ਮਹਾਰਾਜ ਦੇ ਅੱਗੇ ਆਪਣਾ ਸੀਸ ਨਿਵਾ ਰਹੀਆਂ ਨੇ ਤੇ ਆਪਣੀਆਂ ਮੁਰਾਦਾਂ ਜਿਹੜੀਆਂ ਨੇ ਉਹਨਾਂ ਦੀ ਮੰਗ ਰੱਖ ਰਹੀਆਂ ਨੇ। ਤੇ ਇਸ ਗੁਰਦੁਆਰਾ ਸਾਹਿਬ ਦੀ ਇਹ ਮਹਾਨਤਾ ਹੈ ਕਿ ਜੋ ਵੀ ਇੱਥੇ ਮੁਰਾਦਾਂ ਲੈ ਕੇ ਆਉਂਦਾ ਹੈ, ਜੋ ਵੀ ਆਪਣੀਆਂ ਆਸਾਂ ਲੈ ਕੇ ਆਉਂਦਾ ਹੈ, ਜੋ ਵੀ ਆਪਣੀ ਇੱਥੇ ਅਰਦਾਸ ਬੇਨਤੀ ਕਰਦਾ ਹੈ ਤੇ ਇੱਥੇ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਨੂੰ ਜਿਹੜਾ ਆ ਉਹ ਪੂਰਨ ਕਰਦੇ ਨੇ। ਦੂਰਾ ਦਰਾਡਿਆਂ ਤੋਂ ਲੋਕ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਜਿਹੜੇ ਆ ਇੱਥੇ ਭਾਰੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਇਕੱਤਰਿਤ ਹੁੰਦੀਆਂ ਨੇ ਤੇ ਨਤਮਸਤਕ ਹੁੰਦੀਆਂ ਨੇ। ਬਹੁਤ ਹੀ ਭਾਰੀ ਮੇਲਾ ਜਿਹੜਾ ਕਿ ਚੌਦਾਂ, ਪੰਦਰਾਂ ਤੇ ਸੋਲਾਂ ਤਰੀਕ ਅ, ਦਿਨ ਸ਼ੁੱਕਰਵਾਰ ਤੋਂ ਲੈ ਕੇ ਐਤਵਾਰ ਤੱਕ ਇਹ ਮੇਲਾ ਬਹੁਤ ਹੀ ਭਾਰੀ ਰਹਿੰਦਾ ਹੈ ਤੇ ਐਤਵਾਰ ਨੂੰ ਵੀ ਹਰ ਰੋਜ਼ ਹਰ ਐਤਵਾਰ ਅ, ਜਿਹੜਾ ਆ ਉਹ ਇੱਥੇ ਬਹੁਤ ਹੀ ਭਾਰੀ ਇਕੱਠ ਹੁੰਦਾ ਹੈ। ਅਸੀਂ ਤੁਹਾਨੂੰ ਇੱਥੇ ਆਈਆਂ ਹੋਈਆਂ ਸੰਗਤਾਂ ਦੇ ਨਾਲ ਰੂਬਰੂ ਵੀ ਕਰਵਾਵਾਂਗੇ, ਉਹਨਾਂ ਦਾ ਇਸ ਗੁਰੂ ਘਰ ਦੇ ਬਾਰੇ ਚ ਕੀ ਕਹਿਣਾ ਆ, ਕੀ ਗੁਰੂ ਮਹਾਰਾਜ ਦੇ ਪ੍ਰਤੀ ਸ਼ਰਧਾ ਆ, ਅਸੀਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਦੇਖਦੇ ਰਹੋ Zero Line.
ਅੱਛਾ।
ਕੀ ਨਾਮ ਹੈ ਤੁਹਾਡਾ?
ਬਲਵੀਰ ਕੌਰ ਜੀ।
ਕਿੱਥੋਂ ਆਏ?
ਈਸ਼ਰਵਾਲ ਤੋਂ।
ਅ, ਇਹ ਕਿੱਥੇ ਹੈ?
ਆ ਨਾਲ ਹੀ ਇੱਥੇ ਜੀ ਤਲਣ ਦੇ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ
ਅਸੀਂ ਵੀ ਬਹੁਤ ਬਹੁਤ ਵਧੀਆ ਹਰ ਸਾਲ ਦੀ ਤਰ੍ਹਾਂ, ਹਾਂ, ਬਹੁਤ ਬਾਬਾ ਜੀ ਵਧੀਆ। ਜਿਹੜੀ ਵੀ ਅਸੀਂ ਮਾਂ ਸੁੱਖਣਾ ਸੁੱਖ ਦੇ ਸਾਡੀ ਇਹ ਪੂਰੀ ਹੁੰਦੀ ਆ ਵੀ ਸਭ ਦੀਆਂ ਆਸਾਂ ਮੁਰਾਦਾਂ ਤਲਣ ਸਾਹਿਬ ਆ ਸ਼ਹੀਦ ਸਿੰਘ ਉਹ ਪੂਰੀਆਂ ਕਰੋ। Thank.
ਤੇ ਅੱਜ ਅੱਜ ਕਿਹੜੀ ਸੁਖਨਾ ਲੈ ਕੇ ਆਏ ਸੀ?
ਅੱਜ ਸਾਡੀ ਬੇਟੀ ਪੁਰਤਗਾਲ 'ਚ ਆ। ਅਸੀਂ ਕਹਿੰਦੇ ਬਾਬਾ ਜੀ ਵਧੀਆ ਵਧੀਆ ਕੰਮ ਹੋ ਜਵੇ। ਸਾਡੀ ਬੇਟੀ ਨੂੰ ਕੰਮ ਮਿਲ ਗਿਆ, ਜਿਹੜਾ ਅਸੀਂ ਸੋਚਦੇ ਸੀ ਉਹ ਮਿਲ ਗਿਆ। ਅਸੀਂ ਅਰਦਾਸ ਕਰਨ ਆਏ ਆ ਬਾਬਾ ਜੀ ਇੱਦੇ ਸਾਰੇ ਬੱਚਿਆਂ ਦੀਆਂ ਅਰਦਾਸਾਂ ਪੂਰੀਆਂ ਹੋ ਜਾਣ।
ਮੰਨ ਲਓ ਪਹਿਲਾਂ ਬਾਬਾ ਜੀ ਨੂੰ ਅਰਦਾਸ ਕੀਤੀ ਕਿ ਉਹਨਾਂ ਨੂੰ ਬਾਹਰ ਭੇਜ ਦਿਓ।
ਹਾਂਜੀ, ਬਾਹਰ ਵੀ ਚਲ ਗਈ ਆ ਜੀ, ਦੋ ਤਿੰਨਾਂ ਥਾਂ ਤੋਂ ਬਾਹਰ ਗਈ ਆ, ਇਟਲੀ ਗਈ ਆ, ਹੁਣ ਪੁਰਤਗਾਲ ਸੀ, ਸਪੇਨ ਚ ਗਈ ਆ। ਪੁਰਤਗਾਲ ਚ ਹੁਣ ਉਹਦੇ ਪੇਪਰ ਵੀ ਅਪਲਾਈ ਹੋ ਗਏ ਤੇ ਕੰਮ ਵੀ ਵਧੀਆ ਕੇ ਐਫ ਸੀ ਚ ਮਿਲ ਗਿਆ ਉਹਨੂੰ। ਹਾਂਜੀ, ਅਸੀਂ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਆ।
ਪੱਚੀ ਤੀਹ। ਪ੍ਰਦੀਪ ਸਿੰਘ।
ਅੱਛਾ ਜੀ, ਅੱਜ ਮੇਲੇ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤਲਣ ਸਾਹਿਬ ਤੁਸੀਂ?
ਹਾਂਜੀ। ਦੇਖੋ ਜੀ, ਆਪਣੇ ਜਿਹੜੀ ਵੀ ਸੰਗਤ ਆਉਂਦੀ ਆ, ਉਹਨਾਂ ਦੀ ਜਿੱਦਾਂ ਵੀ ਸਾਰੀਆਂ ਸੁੱਖਣਾ ਪੂਰੀਆਂ ਹੁੰਦੀਆਂ। ਦੁੱਧ ਨੂੰ ਦ- ਦ- ਪੁੱਤ ਨੂੰ ਆਪਣੇ ਜਿੱਦਾਂ ਦੁੱਧ ਪੁੱਤ ਮਿਲਦੇ ਆ ਸਾਰੇ ਆਪਣੇ ਇੱਥੋਂ, ਕੋਈ ਨੇਚਰ ਨਾ ਆਵੇ, ਆਪਣੇ ਕੀ ਕਹਿੰਦੇ ਨੇ, ਸਾਰੇ ਤਰ੍ਹਾਂ ਜਿੱਦਾਂ ਵੀ ਤੇ ਜਾਣੀ ਕਿ ਸੁੱਖਣਾ ਪੂਰੀ ਹੁੰਦੀ ਆ। ਬਾਕੀ ਬਹੁਤ ਵਧੀਆ ਪ੍ਰਸ਼ਾਸਨ ਦੇ ਵੀ ਬਹੁਤ ਵਧੀਆ ਕੰਮ ਆ, ਆਪਣੇ ਜਿੱਦਾਂ ਵੀ ਬਹੁਤ ਵਧੀਆ ਕੰਮ ਕੀਤਾ ਆ ਤੇ ਬਹੁਤ ਜਿੱਦਾਂ ਵੀ ਸਿਕਿਉਰਿਟੀ ਪੱਖੋਂ ਵੀ ਸਾਰੇ ਤਰ੍ਹਾਂ ਵੀ ਜਾਣੀ ਕਿ ਬਹੁਤ ਵਧੀਆ ਮੇਲੇ ਦੇ ਜਾਣੀ ਕਿ ਅੱਜ ਤਾਂ ਚਲੋ ਵੀ ਪਹਿਲਾ ਦਿਨ ਆ, ਤਿੰਨ ਦਿਨ ਬਾਅਦ ਜਾਣੀ ਕਿ ਕਾਫੀ ਰੌਣਕ ਰਹਿੰਦੀ ਇੱਥੇ।
ਤੇ ਉਦਾਂ ਲੱਗਾ ਹੀ ਰਹਿੰਦਾ?
ਹਾਂਜੀ। ਹਾਂਜੀ, ਐਤਵਾਰ ਦੇਖੋ ਜੀ ਆਪਣੇ ਪੱਕਾ ਹੀ ਜਿੱਦਾਂ ਵੀ ਇੱਥੇ ਵੀ ਸੰਗਤ ਆਉਂਦੀ ਆ, ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਸਾਰਿਆਂ ਦੀਆਂ। ਹਾਂਜੀ।
ਉਦਾਂ ਵੀ ਰਕਸ਼ ਅਕਸਰ ਆਉਂਦੀ ਰਹਿੰਦੀ ਹੈ?
ਹਾਂਜੀ ਹਾਂਜੀ, ਉੱਦਾਂ ਵੀ ਆਪਣੇ ਜਿਹਨਾਂ ਅਖੰਡ ਪਾਠ ਇੱਥੇ ਜਿੱਦਾਂ ਵੀ ਚੱਲਦੇ ਰਹਿੰਦੇ ਆ ਬਾਬਾ ਜੀ।
ਤੇ ਤੁਸੀਂ ਕਦੋਂ ਤੋਂ ਆਉਂਦੇ ਜਾਂਦੇ?
ਮੈਨੂੰ ਪੱਚੀ ਤੀਹ ਸਾਲ ਹੋ ਚੱਲੇ ਜੀ ਆਪਣੇ।
ਤੇ ਪਰਿਵਾਰਿਕ ਮੈਂਬਰ ਜਾਂ
ਹਾਂਜੀ ਹਾਂਜੀ, ਪਰਿਵਾਰਕ ਮੈਂਬਰ ਪਹਿਲਾਂ ਮੇਰਾ ਬੇਟਾ ਵੀ ਆਉਂਦਾ ਹੁੰਦਾ ਸੀਗਾ। ਜਦ ਜਿਹਦੀ ਵੀ ਆਪਣੇ ਕੋਈ ਵੀ ਸੁੱਖਣਾ ਪੂਰੀ ਆਪਣੇ ਜਦ ਸੁੱਖ ਦਾ ਜਿੱਦਾਂ ਵੀ ਇੱਥੇ ਪੂਰੀ ਹੁੰਦੀ ਆ ਜੀ। ਹਾਂਜੀ, ਬਹੁਤ ਸੱਚੇ ਜਿੱਦਾਂ ਵੀ ਮਨ ਦੇ ਨਾਲ ਕੋਈ ਬੰਦਾ ਆਉਂਦਾ ਹੈ, ਜਿੱਦਾਂ ਵੀ ਕੀ ਕਹਿੰਦੇ ਹੁੰਦੇ ਸਾਰਿਆਂ ਦੀ ਸੁੱਖਣਾ ਪੂਰੀਆਂ ਹੁੰਦੀਆਂ।
ਮੈਂ ਇੰਸਪੈਕਟਰ ਲਖਵਿੰਦਰ ਸਿੰਘ ਜਲੰਧਰ ਤੋਂ ਜਾਂ ਲੋਕਲ ਮੈਂ। ਇਹ ਗੁਰਦੁਆਰਾ ਸਾਹਿਬ ਪਿੰਡ ਤਲ੍ਹਣ ਦੇ ਵਿੱਚ ਬਾਬਾ ਨਿਹਾਲ ਸਿੰਘ ਜੀ ਸ਼ਹੀਦ ਦੇ ਨਾਮ ਤੇ ਹੈਗਾ। ਇਹ ਬੜੇ ਭਗਤੀ ਵਾਲੇ ਸੰਤ ਹੀ ਤੇ ਪਿੰਡ ਦੇ ਵਿੱਚ ਤੇ ਹੋਰ ਆਸ-ਪਾਸ ਕਾਫੀ ਇਹਨਾਂ ਦੇ ਜਿਹੜੇ ਪੈਰੋਕਾਰ ਵੀ ਸੀ। ਹੁਣ ਵੀ ਸੰਗਤ ਦੂਰ ਦਰਾਡੇ ਤੋਂ ਇੱਥੇ ਆਉਂਦੀ ਹੈ ਤੇ ਕਾਫੀ ਲੋਕਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਨੇ।
ਕੀ ਮਹਾਨਤਾ ਜੀ?
ਮਹਾਨਤਾ ਗੁਰੂ ਜਿਹੜੇ ਸੰਤ ਸੀ ਉਹਨਾਂ ਦੀ ਭਗਤੀ ਕਾਫੀ ਭਗਤੀ ਸੀ। ਇੱਥੇ ਹਰ ਟਾਈਮ ਬਾਣੀ ਦਾ ਜਿਹੜਾ ਚੱਲਦਾ ਆ, ਪ੍ਰਵਾਹ ਚੱਲਦਾ ਆ, ਬਾਣੀ ਚੱਲਦੀ ਹਰ ਟਾਈਮ ਹੀ। ਅਖੰਡ ਪਾਠ ਸਾਹਿਬ ਲੜੀ ਜਿਹੜੀ ਉਹ ਕਦੀ ਖਤਮ ਨਹੀਂ ਹੋਈ, ਲਗਾਤਾਰ ਲੜੀ ਚੱਲਦੀ ਇੱਥੇ ਤੇ ਸੰਗਤ ਦੂਰ ਦਰਾਡੋਂ ਆਉਂਦੀ ਹੈ। ਲੋਕਾਂ ਦਾ ਵਿਸ਼ਵਾਸ ਹੈ ਵੀ ਇੱਥੇ ਕਈ ਲੋਕ ਜਹਾਜ਼ ਚੜਾਉਂਦੇ ਨੇ ਵੀ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਵੀ ਜਹਾਜ਼ ਤੇ ਚੜ੍ਹ ਕੇ ਉਹ ਬਾਹਰ ਜਾਣਗੇ, ਉਹਨਾਂ ਦੀਆਂ ਜਿਹੜੇ ਵਿਦੇਸ਼ ਜਾਣ ਦੀਆਂ ਯਾਤਰਾ ਨੇ ਉਹ ਸਫਲ ਹੁੰਦੀਆਂ ਨੇ। ਬੜੀ ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕਾਫੀ ਵਿਸ਼ਵਾਸ ਹੈ ਲੋਕਾਂ ਦਾ ਇਸ ਜਗ੍ਹਾ ਤੇ।
ਤੁਸੀਂ ਕਦੋਂ ਤੋਂ ਆਉਂਦੇ?
ਸਾਨੂੰ ਤੇ ਵੀਹ ਬਾਈ ਪੱਚੀ ਸਾਲ ਹੀ ਹੋ ਗਏ ਨੇ ਇੱਥੇ ਲਗਾਤਾਰ ਲਗਾਤਾਰ ਹੀ ਆਈਦਾ ਤੇ ਬੜੀ ਮਹਾਰਾਜ ਦੀ ਕਿਰਪਾ ਹੈ ਇਸ ਦਰ ਦੀ ਸਾਡੇ ਪਰਿਵਾਰ ਤੇ ਵੀ।
ਮੇਲੇ ਤੇ ਹੀ ਆਉਂਦੇ ਆ ਕਿ ਉੱਦਾਂ ਵੀ?
ਨਹੀਂ, ਉੱਦਾਂ ਵੀ ਆਈਦਾ ਇੱਥੇ, ਸੰਗਤ ਉੱਦਾਂ ਵੀ ਆਉਂਦੀ ਹੈ ਇੱਥੇ। ਐਤਵਾਰ ਬਹੁਤ ਇਕੱਠ, ਵੱਡਾ ਇਕੱਠ ਹੁੰਦਾ ਤੇ ਉੱਦਾਂ ਜਿੱਦਾਂ ਅਖੰਡ ਪਾਠ ਸਾਹਿਬ ਪੰਜਾਹ ਬਵੰਜਾ ਦੀ ਲੜੀ ਚੱਲਦੀ ਹੈ ਹਰ ਵਾਰੀ, ਉਹਨਾਂ ਦੇ ਭੋਗ ਪੈਂਦੇ ਨੇ, ਆਰੰਭ ਹੁੰਦੇ ਨੇ, ਸੰਗਤ ਜਿਹੜੀ ਉਹ ਲਗਾਤਾਰ ਹੀ ਆਉਂਦੀ ਹੈ ਇੱਥੇ।
ਮੇਰਾ ਰਾਜਵੰਤ ਹੈ, ਅਸੀਂ ਲੁਧਿਆਣੇ ਤੋਂ ਆਏ ਹਾਂ ਤੇ ਇਸ ਗੁਰਦੁਆਰੇ ਦਾ ਤੁਸੀਂ ਜਿੰਨਾ ਕਹਿ ਦਿਓ ਕਿ ਲੋਕਾਂ ਦੀ ਸ਼ਰਧਾ ਇੰਨੀ ਆ, ਅਸੀਂ ਜਦੋਂ ਵੀ ਆਉਂਦੇ ਹਾਂ ਤੇ ਇੱਥੇ ਇੰਨਾ ਰਸ਼ ਹੁੰਦਾ, ਯਾਨੀ ਕਿ ਸ਼ਰਧਾ ਦੇਖੀ ਜਾਂਦੀ ਹੈ। ਤੇ ਸਾਡੇ ਜਿਨ੍ਹਾਂ ਦੇ ਦੋ ਬੱਚਿਆਂ ਦੇ ਵੀਜ਼ੇ ਲੱਗ ਚੁੱਕੇ ਨੇ ਇੱਥੋਂ ਹੀ, ਤੇ ਅਸੀਂ ਅੱਜ ਤੀਜੇ ਦੋ ਬੱਚਿਆਂ ਦੀ ਹੋਰ ਅਰਦਾਸ ਕਰਨ ਆਏ ਹਾਂ ਕਿ ਗੁਰੂ ਮਹਾਰਾਜ ਉਹਨਾਂ ਦੀ ਵੀ ਜੋ ਮਨੋਕਾਮਨਾ ਪੂਰੀਆਂ ਕਰਨ। ਤਾਂ ਕਰਕੇ ਅਸੀਂ ਬਾਬਾ ਜੀ ਮੂਹਰੇ ਇਹ ਅਰਦਾਸ ਕਰਦੇ ਵੀ ਜਿਹੜਾ ਵੀ ਬੱਚਾ ਆਂਦਾ ਵੀ ਉਹਦੀ ਝੋਲੀ ਜ਼ਰੂਰ ਭਰਦੇ ਨੇ। ਜੀ ਜੀ।
ਅਕਸਰ ਆਉਂਦੇ ਜਾਂਦੇ ਰਹਿੰਦੇ। ਕੀ ਨਾਮ ਹੈ?
ਮੇਰਾ ਰਾਜਵੰਤ ਹੈ, ਅਸੀਂ ਲੁਧਿਆਣੇ ਤੋਂ ਆਏ ਹਾਂ ਤੇ ਇਸ ਗੁਰਦੁਆਰੇ ਦਾ ਤੁਸੀਂ ਜਿੰਨਾ ਕਹਿ ਦਿਓ ਕਿ ਲੋਕਾਂ ਦੀ ਸ਼ਰਧਾ ਇੰਨੀ ਆ, ਅਸੀਂ ਜਦੋਂ ਵੀ ਆਉਂਦੇ ਹਾਂ ਤੇ ਇੱਥੇ ਇੰਨਾ ਰਸ਼ ਹੁੰਦਾ, ਯਾਨੀ ਕਿ ਸ਼ਰਧਾ ਦੇਖੀ ਜਾਂਦੀ ਹੈ। ਤੇ ਸਾਡੇ ਜਿਨ੍ਹਾਂ ਦੇ ਦੋ ਬੱਚਿਆਂ ਦੇ ਵੀਜ਼ੇ ਲੱਗ ਚੁੱਕੇ ਨੇ ਇੱਥੋਂ ਹੀ, ਤੇ ਅਸੀਂ ਅੱਜ ਤੀਜੇ ਦੋ ਬੱਚਿਆਂ ਦੀ ਹੋਰ ਅਰਦਾਸ ਕਰਨ ਆਏ ਹਾਂ ਕਿ ਗੁਰੂ ਮਹਾਰਾਜ ਉਹਨਾਂ ਦੀ ਵੀ ਜੋ ਮਨੋਕਾਮਨਾ ਪੂਰੀਆਂ ਕਰਨ। ਤਾਂ ਕਰਕੇ ਅਸੀਂ ਬਾਬਾ ਜੀ ਮੂਹਰੇ ਇਹ ਅਰਦਾਸ ਕਰਦੇ ਵੀ ਜਿਹੜਾ ਵੀ ਬੱਚਾ ਆਂਦਾ ਵੀ ਉਹਦੀ ਝੋਲੀ ਜ਼ਰੂਰ ਭਰਦੇ ਨੇ। ਜੀ ਜੀ ਬਿਲਕੁਲ।
ਅਕਸਰ ਆਉਂਦੇ ਜਾਂਦੇ ਰਹਿੰਦੇ। ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਅੱਜ ਜਿਹੜੇ ਤੁਸੀਂ ਇੱਥੇ ਤਲਣ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗੁਰਦੁਆਰੇ ਦੇ ਬਾਰੇ ਬਾਰੇ?
ਹਾਂਜੀ। ਹਾਂਜੀ, ਗੁਰਦੁਆਰੇ ਬਾਰੇ ਪਹਿ- ਪਹਿਲਾਂ ਕਾਫੀ ਸੁਣ ਚੁੱਕੇ ਸੀ ਤੇ ਫਿਰ ਅਸੀਂ ਉਸ ਕਰਕੇ ਇੱਥੇ ਯਾਨੀ ਕਿ ਮੱਥਾ ਟੇਕਣ ਆਏ ਸੀ।
ਅੱਛਾ ਜੀ।
ਪਹਿਲਾਂ ਵੀ ਆ ਚੁੱਕੇ ਹਾਂ ਦੋ ਵਾਰ ਤੇ ਮੇਰੇ ਭਤੀਜਾ ਤੇ ਭਤੀਜੀ ਗਏ ਨੇ ਬਾਹਰ ਤੇ ਉਸ ਤੋਂ ਬਾਅਦ ਫਿਰ ਅਸੀਂ ਆਏ ਹਾਂ, ਆਪਣੇ ਬੇਟੇ ਲਈ ਆਏ ਹਾਂ।
ਅੱਛਾ ਜੀ। ਅੱਜ ਮੱਥਾ ਟੇਕਣ ਆਏ ਹੋ?
ਹਾਂਜੀ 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 ਹਾਂਜੀ
ਤੇ ਕੀ ਤੁਹਾਨੂੰ ਲੱਗਾ ਕਿ ਉਹ ਜਿਹੜੇ ਇੱਥੋਂ ਮੱਥਾ ਟੇਕ ਕੇ ਗਏ ਸੀਗੇ ਤੇ ਉਹਨਾਂ ਦਾ ਜਿਹੜਾ ਆ ਵੀਜ਼ਾ ਇੱਥੋਂ ਲੱਗ ਗਿਆ, ਤੁਹਾਡੇ ਕਹਿਣ ਦਾ ਮਤਲਬ ਇਹ ਹੈ?
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਅੱਜ ਬੇਟੇ ਦੇ ਲਈ ਜਿਹੜੀ ਆ ਆਏ ਆ।
ਹਾਂਜੀ ਹਾਂ।
ਜੀ, ਅਰਦਾਸ ਕਰਨ ਆਏ ਆ। ਬਹੁਤ ਸ਼ਰਧਾ ਲੋਕਾਂ ਦੀ ਇੱਥੇ, ਦੂਰੋਂ ਦੂਰੋਂ ਲੋਕੀ ਆਉਂਦੇ ਆ ਜਿਹੜੇ। ਜੀ ਬਿਲਕੁਲ।
ਠੀਕ ਆ ਬਾਈ।
ਠੀਕ ਹੈ ਸਰ।
ਨੇ ਬਖਸ਼ੀ। ਬਾਬਾ ਗੁਰਦਿੱਤਾ ਜੀ ਕੀ ਬਖਸ਼ਿਸ਼ ਪ੍ਰਾਪਤ ਕਰਕੇ ਅਧਿਆਤਮ।